ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ Barn family vlogs ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹਾਂਜੀ, ਅੱਜ ਦਿਨ ਹੈਗਾ ਜੀ ਬੁੱਧਵਾਰ ਦਾ ਤੇ ਤਰੀਕ ਹੈਗੀ ਅਠਾਰਾਂ। ਤੇ ਬਸ ਜੀ ਹੁਣ ਆਪਾਂ ਸਵੇਰੇ ਸਵੇਰੇ ਆਪਣੇ ਕੰਮਾਂ ਕਾਰਾਂ ਤੇ ਲੱਗ ਚੁੱਕੇ ਹਾਂ। ਤੇ ਕੰਮਾਂ ਕਾਰਾਂ ਤੇ ਲੱਗਣਾ ਕੀ ਆ, ਦੋ ਦਿਨ ਹੋ ਗਏ ਸੀ ਕੱਪੜੇ ਵਾਸ਼ ਨਹੀਂ ਸੀ ਕੀਤੇ ਤੇ ਪੂਰਾ ਮੰਜਾ ਭਰਿਆ ਪਿਆ ਇੱਧਰ ਕੱਪੜਿਆਂ ਦੇ ਨਾਲ, ਮਸ਼ੀਨ 'ਚ ਪਾਏ ਹੋਏ ਨੇ ਤੇ ਮਸ਼ੀਨ ਚੱਲੀ ਜਾਂਦੀ ਆ ਹਜੇ। ਪੂਰਾ ਕਮਰਾ, ਸੌਰੀ ਕਮਰਾ ਕਹਤਾ, ਮੰਜਾ ਭਰਿਆ ਪਿਆ, ਕਿਉਂਕਿ ਤੁਹਾਨੂੰ ਪਤਾ ਹੁਣ ਸਰਦੀਆਂ ਨੇ, ਸਰਦੀਆਂ ਕਰਕੇ ਬਹੁਤ ਜ਼ਿਆਦਾ ਉਹ ਲੱਗਿਆ ਰਹਿੰਦਾ ਏ। ਤੇ ਇੱਧਰ ਆਪਣੇ ਕਿਚਨ ਵੀ ਹਲੇ ਸਾਫ਼ ਕਰਨ ਤੋਂ ਪਈ ਆ। ਤੇ ਇੱਧਰ ਆਈ ਆਪਾਂ ਨੂੰ ਸਵੀਟਸ, ਆ ਜਾਓ ਜਿਹਨੇ ਜਿਹਨੇ ਖਾਣੀ ਆ। ਇਹ ਸਵੀਟਸ ਸਾਡੇ ਭੂਆ ਜੀ ਹੈ ਨਾ, ਇੱਧਰੋਂ ਭੂਆ ਜੀ, ਉਹਨਾਂ ਦੀ ਬੇਟੀ ਦੀਦੀ ਬਾਹਰ ਗਏ ਹੋਏ ਸੀਗੇ ਤੇ ਉਹ ਹੁਣ ਬਾਹਰੋਂ ਆਏ ਸੀਗੇ, ਫਿਰ ਮਿਲਣ ਆਏ ਸੀਗੇ ਹੈ ਨਾ ਆਪਣੇ ਨਾਨਕਿਆਂ ਨੂੰ। ਕਹਿੰਦੇ ਵੀ ਮੈਂ ਮਿਲ ਕੇ ਆਉਣਾ, ਵੀ ਮੈਂ ਆਪਣੇ ਨਾਨਕੇ ਜਾ ਕੇ ਆਉਣਾ ਹੈ ਨਾ। ਤੇ ਦੀਦੀ ਮਿਲ ਕੇ ਗਏ ਨੇ ਤੇ ਆਪਣਾ ਡੱਬਾ ਲੈ ਕੇ ਆਏ ਸੀਗੇ। ਤੇ ਰਾਤ ਦੂਜੇ ਦੀਦੀ ਕਿੰਨੀ ਰਹੇ ਸੀਗੇ ਉਹ, ਮਤਲਬ ਕਿ ਪਰਸੋਂ ਆਏ ਸੀਗੇ ਤੇ ਕੱਲ੍ਹ ਫਿਰ ਵਾਪਸ ਚਲੇ ਗਏ। ਤੇ ਰਾਤ ਉੱਧਰ ਦੀ ਦੂਜੇ ਦੀਦੀ ਉਹਨਾਂ ਕਿੰਨੀ ਬੜੇ ਦੀਦੀ ਜਿਹੜੇ ਮੇਰੇ ਬੜਾ ਸਾਰਿਆਂ ਨਾਲੋਂ ਜੇਠ ਬੜੇ ਜੇਠ ਜੇਠ ਜਠਾਣੀ ਨੇ, ਤੇ ਉੱਧਰ ਰਹਿ ਗਏ ਸੀਗੇ। ਤੇ ਫਿਰ ਇੱਧਰ ਬਾਅਦ ਵਿੱਚ ਆਏ ਸੀਗੇ ਆਪਣੇ, ਕੱਲ੍ਹ ਆਏ ਸੀਗੇ ਤਾਂ ਕਰਕੇ। ਤੇ ਫਿਰ ਬਸ ਜੀ ਹੁਣ ਆਪਾਂ ਕੰਮਾਂ ਕਾਰਾਂ 'ਚ ਲੱਗਣਾ ਹੁਣ। ਤੇ ਸਵੇਰੇ ਸਵੇਰੇ ਚਲੇ ਗਏ, ਬੱਚਾ ਪਾਰਟੀ ਚਲੇ ਗਏ, ਬੈੱਡ 'ਤੇ ਪੂਰਾ ਗਾਹ ਪਿਆ ਹਜੇ, ਹੁਣ ਚੱਕ ਕੇ ਰੱਖਾਂਗੇ ਇਹਨਾਂ ਨੂੰ, ਬਾਹਰ ਪਾਵਾਂਗੇ। ਵੈਸੇ ਮੰਜੇ ਬਾਹਰ ਅੱਜ ਕੱਪੜੇ ਹੀ ਪੈਣਗੇ, ਕੱਪੜੇ ਬਹੁਤ ਜ਼ਿਆਦਾ ਨੇ। ਦੇਖਦੇ ਇਹਨਾਂ ਨੂੰ ਆਪਾਂ ਇੱਥੇ ਹੀ ਰੱਖ ਦਾਂਗੇ ਤੈਅ ਕਰਕੇ। ਤੇ ਵੈਸੇ ਵੀ ਮੈਂ ਦਲ ਲੈ ਕੇ ਬੈਠਦੀ ਹੁੰਦੀ ਹਾਂ ਕਿਉਂਕਿ ਅੰਦਰ ਠੰਡ ਲੱਗਦੀ ਆ। ਤੇ ਬਾਕੀ ਜੀ ਹੁਣ ਚੱਲ ਰਿਹਾ ਕੰਮ, ਤੇ ਹੁਣ ਕਰਦੇ ਆਪਾਂ ਆਪਣੇ ਸ਼ੁਰੂਆਤ ਹੈ ਨਾ ਕੰਮਾਂ ਦੀ ਕਾਰਾਂ ਦੀ। ਤੇ ਚਲੋ ਜੀ ਹੁਣ ਤੁਹਾਨੂੰ ਮੈਂ ਫੇਰ ਮਿਲਦੀ ਹਾਂ, ਮੈਂ ਕੰਮ ਕਾਰ ਕਰ ਲਵਾਂ, ਆਪਾਂ ਤੁਹਾਨੂੰ ਫੇਰ ਮਿਲਾਂਗੇ। ਹਾਂਜੀ ਫਰੈਂਡਸ, ਆਪਾਂ ਅੱਜ ਰਜਾਈਆਂ ਧੁੱਪ 'ਚ ਨਹੀਂ ਪਾਵਾਂਗੇ ਕਿਉਂਕਿ ਆਪਣੇ ਕੱਪੜੇ ਕਾਫੀ ਜ਼ਿਆਦਾ ਨੇ, ਤਾਂ ਕਰਕੇ ਅੱਜ ਇਹਨੂੰ ਆਪਾਂ ਅੰਦਰ ਹੀ ਰੱਖਾਂਗੇ। ਅੱਜ ਆਪਾਂ ਇਹਨੂੰ ਅੰਦਰ ਰੱਖਣਾ ਹੈ ਆਪਣਾ, ਕਿਉਂਕਿ ਆਪਣੇ ਕੋਲ ਅੱਜ ਕੱਪੜੇ ਵੱਧ ਨੇ। ਤੇ ਹੁਣ ਆਪਾਂ ਲੱਗੇ ਹੋਏ ਆ ਸਫਾਈ ਕਰਨ ਰੂਮ ਦੀ। ਜਲਦੀ ਜਲਦੀ ਆਪਾਂ ਸਾਰੇ ਕੰਮ ਖਤਮ ਕਰ ਦਈਏ। ਤੇ ਸਾਡੇ ਮਿੱਠੂ ਪਾਵਲੂ ਨੂੰ ਵੀ ਅਸੀਂ ਹੁਣ ਲੁਕੋ ਕੇ ਰੱਖਦੇ ਹਾਂ ਕਿਉਂਕਿ ਭਾਈ ਠੰਡ ਬਹੁਤ ਜ਼ਿਆਦਾ ਹੋ ਗਈ, ਤਾਂ ਕਰਕੇ, ਕਿਉਂਕਿ ਸਾਡੇ ਨਾਲ ਨਾਲ ਅਸੀਂ ਉਹਨਾਂ ਦਾ ਵੀ ਧਿਆਨ ਰੱਖਣਾ ਹੈ। ਮੇਰੇ ਸੋਫੇ ਦਾ ਕੱਪੜਾ ਗੰਦਾ ਹੋਇਆ ਪਿਆ, ਧੋਣ ਵਾਲਾ ਹੋਇਆ ਪਿਆ, ਉਹਨਾਂ ਨੂੰ ਫੇਰ ਧੋਊਂਗੀ ਕਿਸੇ ਦਿਨ। ਪਲੀਜ਼ ਮੇਰੀਆਂ ਭੈਣਾਂ, ਮੇਰੇ ਵੀਰ, ਮੇਰੀਆਂ ਮਾਵਾਂ, ਸਾਰੇ ਪਿਆਰ ਦਿਆ ਕਰੋ। ਜੋ ਜੋ ਵੀ ਵਲੌਗ ਦੇਖਦੇ ਆ ਮੇਰੇ ਫਰੈਂਡਸ, ਸਾਰੇ ਜ਼ਰੂਰ ਉਹ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ ਵੀਡੀਓ।
ਅਸੀਂ ਆਪਣਾ ਸ਼ਿਕਾਰ ਫੜ ਲਿਆ। ਸਾਡੇ ਚੂਹਾ ਵੜਿਆ ਹੋਇਆ ਸੀਗਾ, ਚਾਰ ਮਹੀਨੇ ਤਿੰਨ ਮਹੀਨੇ ਹੋ ਗਏ ਸੀਗੇ। ਦੀਵਾਲੀ ਨੂੰ ਵੀ ਅਸੀਂ ਘਰ ਤੋਂ ਬਾਹਰ ਕੱਢਤਾ ਸੀ ਉਹ। ਤੇ ਅਸੀਂ ਉਸ ਤੋਂ ਬਾਅਦ ਫੇਰ ਇੱਕ ਦਿਨ ਸਕੂਟਰੀ 'ਚ ਵੜ ਗਿਆ, ਉਸ ਦਿਨ ਵੀ ਫਿਰ ਉਹ ਸਕੂਟਰੀ ਬਾਹਰ ਲਿਜਾ ਕੇ ਕੱਢਤਾ ਸੀ, ਭੱਜ ਗਿਆ ਸੀਗਾ। ਤੇ ਉਸ ਤੋਂ ਬਾਅਦ ਪਤਾ ਨਹੀਂ ਉਹ ਕਿਵੇਂ ਆ ਜਾਂਦਾ ਸੀ, ਰੱਬੇ ਜਾਣਦਾ ਵੀ ਉਹਦਾ ਅੰਨ ਜਲ ਸੀਗਾ ਸਾਡੇ ਘਰ ਇੰਨੇ ਦਿਨ ਲਿਖਿਆ ਹੋਇਆ। ਨੁਕਸਾਨ ਉਹਨੇ ਕੋਈ ਨਹੀਂ ਸੀ ਕੀਤਾ ਤੇ ਨੁਕਸਾਨ ਨਹੀਂ ਸੀ ਕੋਈ ਵੀ ਕੀਤਾ ਹੈਗਾ, ਤੇ ਬਸ ਉਹਦਾ ਅੰਨ ਜਲ ਸੀਗਾ ਜਿਹੜਾ ਉਹ ਲਿਖਿਆ ਹੋਇਆ ਸੀ ਸਾਡੇ ਘਰ, ਹਨਾ। ਤੇ ਫੇਰ ਇੱਕ ਦਿਨ ਅਸੀਂ ਆਪਣੇ ਗੁਆਂਢੀਆਂ ਦਾ ਪਿੰਜਰਾ ਲਿਆਂਦਾ, ਉਹ ਪਿੰਜਰੇ 'ਚ ਫਸ ਗਿਆ ਤੇ ਸਾਈਕਲ ਆਪਾਂ ਛੱਡਣ ਚੱਲੇ, ਉਹ ਕੁਦਰਤੀ ਉਹ ਪਿੰਜਰਾ ਪਤਾ ਨਹੀਂ ਕਿਵੇਂ ਖੁੱਲ੍ਹ ਗਿਆ ਤੇ ਉਹ ਭੱਜ ਕੇ ਛਾਲ ਮਾਰ ਕੇ, ਮੈਂ ਗੇਟ ਖੋਲ੍ਹੀ ਖੜੀ ਸੀ, ਫੇਰ ਅੰਦਰ ਵੜ ਗਿਆ, ਹਨਾ। ਤੇ ਮਤਲਬ ਕਿ ਅੰਦਰੇ ਰਿਹਾ, ਨੁਕਸਾਨ ਕੋਈ ਨਹੀਂ ਕੀਤਾ ਉਹਨੇ। ਤਿੰਨ ਮਹੀਨੇ ਰਿਹਾ ਉਹ, ਦੀਵਾਲੀ ਤੋਂ ਪਹਿਲਾਂ ਦਾ ਸੀਗਾ, ਦੇਖ ਲਓ। ਫੇਰ ਉਸ ਤੋਂ ਬਾਅਦ ਹੁਣ ਪਰਸੋਂ ਚੌਥੇ ਉਹ ਅੜਿੱਕੇ ਆਇਆ ਸੀ, ਨਵੀਂ ਕੜੱਕੀ ਲਿਆਂਦੀ, ਉਹ 'ਚ ਰੋਟੀ ਲਾਤੀ, ਉਹ 'ਚ ਵੀ ਨਹੀਂ ਤੀ ਫਸਦਾ। ਪੰਦਰਾਂ ਦਿਨ ਹੋ ਗਏ ਸੀ ਸਾਨੂੰ ਕੜੱਕੀ ਲਿਆਂਦੀ ਹੋਈ ਨੂੰ, ਤੇ ਪੰਦਰਾਂ ਦਿਨ ਹੋ ਗਏ ਸੀ ਫਸਦਾ ਨਹੀਂ ਸੀਗਾ, ਹਨਾ। ਤੇ ਫਿਰ ਅਭਿਜੋਤ ਨੇ ਆਪਣਾ ਦਿਮਾਗ ਚਲਾਇਆ, ਕਹਿੰਦਾ ਮੰਮਾ ਮੈਂ ਆਪਣਾ ਦਿਮਾਗ ਚਲਾਉਣਾ, ਕਹਿੰਦਾ ਉਹ ਰੋਟੀ ਨਹੀਂ ਖਾਂਦਾ ਹੈਗਾ, ਉਹ ਹੋਰ ਚੀਜ਼ਾਂ ਖਾਊਗਾ। ਉਹਨੇ ਕੀ ਕੀਤਾ, ਲੇਜ਼ ਰੱਖਤਾ ਵਿੱਚ। ਜਦੋਂ ਚੂਹਾ ਰਾਤ ਨੂੰ ਲੇਜ਼ ਖਾਣ ਗਿਆ ਤਾਂ ਫਿਰ ਵਿੱਚ ਅੜਿੱਕੇ ਆ ਗਿਆ। ਫਿਰ ਹੁਣ ਇਹਦੇ ਪਾਪਾ ਬਹੁਤ ਦੂਰ ਜਾ ਕੇ ਛੱਡ ਕੇ ਆਇਆ, ਨੇੜੇ ਤੇੜੇ ਵੀ ਨਹੀਂ ਛੱਡਿਆ ਵੀ ਕਿਤੇ ਫੇਰ ਨਾ ਵਾਪਸ ਆ ਜਾਵੇ, ਹਨਾ, ਕਿਉਂਕਿ ਉਹ ਬਾਹਰ ਨਿਕਲ ਜਾਂਦਾ ਸੀ, ਚਲੇ ਜਾਂਦਾ ਸੀ, ਫੇਰ ਵਾਪਸ ਆ ਜਾਂਦਾ ਸੀ, ਦੇਖ ਲਓ। ਤੇ ਹੁਣ ਉਹ ਆਪਣਾ ਪਤਾ ਨਹੀਂ ਵਿਚਾਰਾ ਕਿੱਥੇ ਆ। ਚਲੋ ਕੋਈ ਨੁਕਸਾਨ ਤਾਂ ਨਹੀਂ ਕੀਤਾ ਹੈਗਾ, ਚਲੋ ਘਰ 'ਚ ਰਹਿੰਦਾ ਸੀ, ਰੌਣਕ ਲੱਗੀ ਰਹਿੰਦੀ ਸੀਗੀ। ਤੇ ਹੈ ਵੀ ਐਡਾ ਬੜਾ ਸੀ, ਮੈਂ ਡਰ ਬਹੁਤ ਲੱਗਦਾ ਸੀਗਾ ਜਦੋਂ ਦੇਖ ਲੈਂਦੀ ਸੀ ਮੈਂ। ਮੇਰਾ ਰਸੋਈ ਰਸੋਈ 'ਚ ਜਾਣ ਨੂੰ ਕਿਤੇ ਜੀਅ ਨਹੀਂ ਸੀ ਕਰਦਾ। ਇੱਕ ਕੋਈ ਵੀ ਚੀਜ਼ ਖਾਣ ਪੀਣ ਵਾਲੀ ਫਿਰ ਮੈਂ ਬਾਹਰ ਨਹੀਂ ਸੀ ਰੱਖਦੀ, ਸਾਰਾ ਕੁਛ ਲੁਕੋ ਲੁਕੋ ਕੇ ਰੱਖਦੀ ਸੀ, ਕਿਸੇ ਚੀਜ਼ ਨੂੰ ਹਨਾ ਮੂੰਹ ਨਾ ਲਾ ਦੇਵੇ। ਚਲੋ ਜੀ, ਹੁਣ ਮੈਂ ਆਪਣੀ ਕਲੀਨਿੰਗ ਕਰ ਦੇਵਾਂ ਫਟਾਫਟ, ਫਿਰ ਤੁਹਾਨੂੰ ਹੁਣ ਮੈਂ ਬਾਹਰ ਜਾ ਕੇ ਮਿਲੂੰਗੀ ਜਦੋਂ ਆਪਾਂ ਕੱਪੜੇ ਕੱਢਦੇ ਹਾਂ ਮਸ਼ੀਨ ਚੋਂ। ਇੱਕ ਵਾਰ ਆਪਾਂ ਇੱਕ ਵਾਰ ਵਾਲੇ ਕੱਢ ਲਏ, ਹੁਣ ਦੂਜੀ ਵਾਰ ਵਾਲੇ ਪਾਉਣੇ ਆ ਜਾ ਕੇ, ਫਿਰ ਤੁਹਾਨੂੰ ਮੈਂ ਮਿਲਦੀ ਹਾਂ।
ਹਾਂਜੀ, ਇੱਥੇ ਆਪਾਂ ਸਾਰੇ ਕੰਮ ਕਾਰ ਨਿਬੇੜ ਲਏ ਸੀਗੇ ਅਤੇ ਆਪਣੇ ਰਹਿ ਗਏ ਸੀਗੇ ਕੱਪੜੇ ਪਾਉਣ ਤੋਂ ਸੁੱਕਣੇ। ਆਪਾਂ ਹੁਣ ਕੱਪੜੇ ਲੱਗੇ ਸੀਗੇ ਪਾਉਣ। ਸਟੈਂਡ 'ਤੇ ਅੱਧੇ ਪਾਤੇ ਸੀਗੇ, ਅੱਧੇ ਕੁ ਜਿਹੜੇ ਰਹਿ ਗਏ ਸੀਗੇ ਉਹ ਮੈਂ ਹੁਣ ਤਾਰ 'ਤੇ ਪਾਉਣੇ ਸੀਗੇ, ਜਿਵੇਂ ਜ਼ਿਆਦਾ ਮੋਟੇ, ਜਿਵੇਂ ਸਾਈਜ਼ ਦੇ ਪਾਪਾ ਦੀਆਂ ਲੋਅਰਾਂ ਵਗੈਰਾ ਹੈ ਨਾ, ਮੋਟੇ ਕੱਪੜੇ, ਉਹ ਆਪਾਂ ਹੁਣ ਇਹਦੇ ਪਰ ਪਾਵਾਂਗੇ। ਬਾਕੀ ਸਾਰੇ ਸਟੈਂਡ ਭਰ ਗਿਆ ਸੀਗਾ, ਕੱਪੜੇ ਕਾਫੀ ਬਹੁਤ ਜ਼ਿਆਦਾ ਸੀਗੇ ਹੈ ਨਾ। ਅਤੇ ਸਟੈਂਡ 'ਤੇ ਨਾ ਕੱਪੜੇ ਬਹੁਤ ਜ਼ਿਆਦਾ ਆ ਜਾਂਦੇ ਨੇ, ਮੰਨ ਲਓ ਵੀ ਬਹੁਤ ਕੱਪੜਾ ਸਟੈਂਡ 'ਤੇ ਆ ਜਾਂਦਾ। ਨਹੀਂ ਜੇ ਆਪਾਂ ਉਹੀ ਸਟੈਂਡ ਵਾਲਾ ਕੱਪੜਾ ਤਾਰਾਂ ਪਾਈਏ ਨਾ, ਇੱਦਾਂ ਦੀਆਂ ਦੋ ਤਿੰਨ ਤਾਰਾਂ ਚਾਹੀਦੀਆਂ ਤਾਂ ਜਾ ਕੇ ਕਿਤੇ ਪੈਣਗੇ ਹੈ ਨਾ। ਸਟੈਂਡ ਦਾ ਮੈਨੂੰ ਬਹੁਤ ਸੁੱਖ ਆ।
ਅਤੇ ਹਾਂਜੀ, ਹੁਣ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਸਭਾ ਦੇ ਦਿਨ ਚੱਲ ਰਹੇ ਨੇ, ਸ਼ਹੀਦੀ ਦਿਵਸ ਚੱਲ ਰਹੇ ਨੇ, ਹੈ ਨਾ। ਅਤੇ ਸਾਰੀਆਂ ਮੈਂ ਨਾ ਇੱਕ ਦੋ ਬੜੇ ਬੜੇ ਚੈਨਲ ਵਾਲਿਆਂ ਦੇ ਬਲੋਗ ਦੇਖੇ ਸੀਗੇ, ਹੈ ਨਾ, ਜਿਵੇਂ ਰੋਪੜ ਸਭਾ ਹੁਣ ਚੱਲ ਰਹੀ ਆ, ਹੈ ਨਾ। ਅਤੇ ਨਾ ਉਹ ਨਾ ਸਭਾ 'ਤੇ ਜਾਂਦੇ ਨੇ ਲੋਕ, ਹੈ ਨਾ, ਅਤੇ ਆਪਣੇ ਬੱਚਿਆਂ ਲਈ ਸ਼ੋਪਿੰਗ ਕਰਦੀਆਂ ਉੱਥੇ ਤੋਂ ਭੈਣਾਂ, ਹੈ ਨਾ, ਅਤੇ ਆਪਣੇ ਲਈ ਘਰਾਂ ਲਈ ਸਮਾਨ ਖਰੀਦ ਕੇ ਲੈ ਕੇ ਆਉਂਦੀਆਂ ਨੇ। ਮੈਨੂੰ ਨਾ ਇਹ ਚੀਜ਼ ਬਿਲਕੁਲ ਵੀ ਵਧੀਆ ਨਹੀਂ ਲੱਗਦੀ ਹੈਗੀ, ਹੈ ਨਾ। ਦੇਖੋ, ਆਪਾਂ ਸਾਰਾ ਸਾਲ ਸਮਾਨ ਹੀ ਖਰੀਦਦੇ ਹਾਂ, ਆਪਾਂ ਸਾਰਾ ਸਾਰੇ ਕਿਤੇ ਜਾਂਦੇ ਹਾਂ, ਉੱਥੇ ਆਪਾਂ ਸਮਾਨ ਹੀ ਖਰੀਦ ਕੇ ਲੈ ਕੇ ਆਉਂਦੇ ਹਾਂ, ਹੈ ਨਾ, ਖਿਡੌਣੇ ਲੈ ਕੇ ਦਿੰਦੇ ਹਾਂ ਆਪਣੇ ਬੱਚਿਆਂ ਨੂੰ। ਅਤੇ ਮੇਰੀ ਸਾਰਿਆਂ ਨੂੰ ਇੱਕੋ ਬੇਨਤੀ ਆ, ਜੋ ਵੀ ਮੇਰੇ ਭੈਣ ਭਾਈ ਹੈ ਨਾ ਮੇਰਾ ਵਲੋਗ ਦੇਖਦੇ ਆ, ਜਿਹੜੇ ਪੂਰਾ ਦੇਖਣਗੇ ਉਹਨਾਂ ਨੂੰ, ਹੈ ਨਾ, ਸਾਰਿਆਂ ਨੂੰ ਇਹੀ ਬੇਨਤੀ ਆ ਵੀ ਦੇਖੋ, ਜਿਨ੍ਹਾਂ ਨੇ ਤਾਂ ਅੱਗੇ ਪਿੱਛੇ ਕਰਕੇ ਦੇਖ ਲੈਣਾ, ਉਹਨਾਂ ਨੂੰ ਤਾਂ ਇਹ ਗੱਲਾਂ ਦਾ ਕੋਈ ਅਸਰ ਨਹੀਂ ਹੋਣਾ ਹੈਗਾ। ਅਤੇ ਮੇਰੇ ਭੈਣ ਭਾਈਆਂ ਨੂੰ ਮੈਂ ਜ਼ਰੂਰ ਬੇਨਤੀ ਕਰੂੰਗੀ ਵੀ ਤੁਸੀਂ ਜਾਂਦੇ ਹੁੰਦੇ ਆ ਸਿਰਫ ਮੱਥਾ ਟੇਕਣ ਜਾਇਆ ਕਰੋ, ਐਵੇਂ ਹੈ ਨਾ ਸਮਾਨ ਵਗੈਰਾ ਖਰੀਦਣ, ਖਿਡੌਣੇ ਵਗੈਰਾ ਖਰੀਦਣ ਨਾ ਜਾਇਆ ਕਰੋ। ਤੁਹਾਨੂੰ ਵੀ ਪਤਾ ਵੀ ਇਹ ਦਿਨ ਖਿਡ ਖਿਡੌਣੇ ਵਗੈਰਾ ਖਰੀਦਣ ਦਾ, ਘਰਾਂ ਦੇ ਸਮਾਨ ਖਰੀਦਣ ਦਾ ਨਹੀਂ ਹੁੰਦਾ ਹੈਗਾ। ਤੁਸੀਂ ਯਕੀਨ ਨਹੀਂ ਮੰਨਣਾ, ਮੈਂ ਆਪਣੇ ਬੱਚਿਆਂ ਨੂੰ ਛੋਟੇ ਹੁੰਦਿਆਂ ਤੋਂ ਹੀ ਸਿਖਾਇਆ ਹੋਇਆ ਵੀ ਪੁੱਤ ਆਪਾਂ ਖਿਡੌਣੇ ਤਾਂ ਲੈਂਦੇ ਹੀ ਲੈਂਦੇ ਹਾਂ, ਵੀ ਆਪਾਂ ਸਿਰਫ ਗੁਰੂ ਘਰ ਦਰਸ਼ਨ ਕਰਨ ਜਾਣਾ, ਹੈ ਨਾ, ਵੀ ਆਪਾਂ ਇਹੋ ਜਿਹੀਆਂ ਚੀਜ਼ਾਂ ਨਹੀਂ ਖਰੀਦਣੇ। ਮੇਰੇ ਬੱਚੇ ਛੋਟੇ ਹੁੰਦਿਆਂ ਤੋਂ ਹੀ ਕਦੇ ਵੀ ਕੁਛ ਵੀ ਚੀਜ਼ ਨਹੀਂ ਲੈ ਕੇ ਆਏ ਹੈਗੇ, ਕਦੇ ਵੀ ਮੈਂ ਉਹਨਾਂ ਨੂੰ ਕਦੇ ਇਹੋ ਜਿਹੀ ਕੋਈ ਉੱਥੋਂ ਸਮਾਨ ਨਹੀਂ ਖਰੀਦ ਕੇ ਦਿੱਤਾ। ਸਿਰਫ ਅਸੀਂ ਦਰਸ਼ਨ ਕਰਨ ਜਾਂਦੇ ਹਾਂ ਔਰ ਵਾਪਸ ਆਉਂਦੇ ਹਾਂ, ਹੈ ਨਾ। ਅਤੇ ਤੁਹਾਨੂੰ ਵੀ ਸਾਰਿਆਂ ਨੂੰ ਇਹੀ ਆ ਵੀ ਜੇ ਦੇਖੋ ਤੁਸੀਂ ਆਪਣੇ ਬੱਚਿਆਂ ਨੂੰ, ਮੇਰੀਆਂ ਭੈਣਾਂ, ਹੈ ਨਾ, ਮੇਰੇ ਵੀਰ ਸਿਖਾਉਂਗੇ ਤਾਂ ਤੁਹਾਡੇ ਬੱਚੇ ਤਾਂ ਹੀ ਸਿੱਖਣਗੇ। ਜੇ ਤੁਸੀਂ ਉਹਨਾਂ ਨੂੰ ਚੀਜ਼ਾਂ ਲੈ ਲੈ ਕੇ ਦਉਂਗੇ ਤਾਂ ਤੁਹਾਡੇ ਬੱਚਿਆਂ ਨੂੰ ਕੁਛ ਪਤਾ ਨਹੀਂ ਹੈਗਾ ਇਹ ਚੀਜ਼ਾਂ ਬਾਰੇ ਵੀ ਇਹ ਦਿਨ ਕਿਹੋ ਜਿਹੇ ਆ ਅਤੇ ਕਿਵੇਂ ਇਹਨਾਂ ਦਿਨਾਂ ਦੇ ਵਿੱਚ ਆਪਾਂ ਵਿਚਰਨਾ ਹੁੰਦਾ, ਹੈ ਨਾ। ਅਤੇ ਸੋ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਪਲੀਜ਼ ਕੋਈ ਵੀ ਇੱਦਾਂ ਦਾ ਕੰਮ ਨਾ ਕਰਿਆ ਕਰੋ ਜੋ, ਹੈ ਨਾ, ਤੁਸੀਂ ਇਹ ਦੇਖੋ ਵੀ ਆਪਣੇ ਲਈ ਸਾਰਾ ਕੁਛ ਕੀਤਾ, ਇੰਨੇ ਛੋਟੇ ਬੱਚੇ ਆਪਣਾ ਪੂਰਾ ਪਰਿਵਾਰ ਸਰਬੰਸਦਾਨੀ ਹੈ ਨਾ ਨੇ ਵਾਰਤਾ ਆਪਣੇ ਲਈ, ਸਰਬੰਸ ਵਾਰ ਕੇ ਰੱਖਤਾ ਆਪਣੇ ਲਈ। ਅਤੇ ਪਲੀਜ਼ ਕੋਈ ਵੀ ਇੱਦਾਂ ਦੇ ਕੰਮ ਨਾ ਕਰਿਆ ਕਰੋ, ਆਪਣੇ ਬੱਚਿਆਂ ਨੂੰ ਖਿਡੌਣੇ ਖਿਡੂਣੇ ਨਾ ਲੈ ਕੇ ਦਿਆ ਕਰੋ ਅਤੇ ਨਾ ਬੀਬੀਆਂ ਭੈਣਾਂ ਆਪਣੇ ਲਈ ਸ਼ੋਪਿੰਗ ਕਰਿਆ ਕਰੋ, ਸਿਰਫ ਦਰਸ਼ਨ ਕਰਨ ਜਾਇਆ ਕਰੋ, ਹੈ ਨਾ। ਅਤੇ ਦੇਖੋ ਜੀ, ਆਪਾਂ ਕੋਈ ਬਹੁਤੇ ਬੜੇ ਗਿਆਨੀ ਤਾਂ ਹੈ ਨਹੀਂ ਵੀ ਤੁਹਾਨੂੰ ਗਿਆਨ ਦੇਵਾਂਗੇ, ਤੁਹਾਡੀ ਆਪ ਵੀ ਸੋਚ ਸਮਝ ਹੋਣੀ ਚਾਹੀਦੀ ਆ। ਅਤੇ ਬਾਕੀ ਜੀ ਹੁਣ ਬਸ ਇੱਥੇ ਮੈਂ ਨਹਾਉਣ ਜਾਊਂਗੀ, ਮੇਰਾ ਕੰਮ ਨਿਬੜ ਗਿਆ।
ਹਾਂਜੀ ਫਰੈਂਡਸ, ਟਾਈਮ ਹੋ ਗਿਆ ਜੀ ਅੱਠ ਵੱਜ ਗਏ ਤੇ ਸਾਡੀ ਹੋ ਗਈ ਸੀਗੀ ਲਾਈਟ ਖਰਾਬ, ਫਿਊਜ਼ ਉੱਡ ਗਿਆ ਸੀਗਾ ਬਾਹਰੋਂ, ਸਾਡੇ ਜੋੜ ਆ ਇੱਕ ਉੱਥੇ ਤੋਂ, ਤੇ ਹੁਣ ਲਾਗਾ ਆਪਣੇ ਵੀਰ ਜੀ ਨੂੰ ਬੁਲਾ ਕੇ ਹੁਣ ਉਹ ਕਰਵਾਇਆ। ਤੇ ਮੈਂ ਲੱਗੀ ਹਾਂ ਹੁਣ ਰੋਟੀ ਬਣਾਉਣ। ਆਪਾਂ ਹੁਣ ਲੱਗੇ ਹਾਂ ਰੋਟੀ ਬਣਾਉਣ। ਆ ਜਾਓ ਜਿਹਨੇ ਜਿਹਨੇ ਪ੍ਰਸ਼ਾਦਾ ਛਕਣਾ। ਤੇ ਅੱਜ ਅਸੀਂ ਬਣਾਏ ਹੋਏ ਆ ਗਾਜਰਾਂ ਦੀ ਸਬਜ਼ੀ, ਮਟਰ, ਗਾਜਰਾਂ, ਆਲੂ, ਤੇ ਨਾਲ ਬਣਾਵਾਂਗੇ ਫੁਲਕੇ। ਜਿਹੜੇ ਮੇਰੇ ਭੈਣ ਭਾਈਆਂ ਨੇ ਪ੍ਰਸ਼ਾਦਾ ਛਕਣਾ, ਜਲਦੀ ਜਲਦੀ ਆ ਜਾਓ, ਆਪਾਂ ਸਾਰਿਆਂ ਨੂੰ ਗੁਰੂ ਦਾ ਲੰਗਰ ਛਕਾਵਾਂਗੇ। ਕੱਪੜੇ ਧੋ ਕੇ ਆਪਾਂ ਅੰਦਰ ਸਹਿਜ ਨੇ ਕਰਤੇ ਸੀਗੇ, ਉਹ ਉਤਾਰ ਕੇ ਅੰਦਰ ਪਾਤੇ ਜਿਹੜੇ ਸੁੱਕੇ ਨਹੀਂ ਹਜੇ, ਹੁਣ ਸੁੱਕਦੇ ਨਹੀਂ ਨਾ ਹੈਗੇ। ਕੱਲ੍ਹ ਨੂੰ ਬੱਚਾ ਪਾਰਟੀ ਫੇਰ ਜਾਊਗੀ ਸਕੂਲ।
ਅੱਜ ਨਾ ਮੈਂ ਇੱਕ ਵੀਡੀਓ ਦੇਖੀ, ਮੇਰਾ ਮਨ ਇੰਨਾ ਦੁਖੀ ਹੋਇਆ ਹਨਾ, ਇੰਨਾ ਮਨ ਦੁਖੀ ਹੋਇਆ। ਇੱਕ ਦਰਿੰਦੀ ਨੂੰਹ ਨੇ ਹਨਾ ਆਪਣੀ ਸੱਸ ਇੰਨੀ ਕੁੱਟੀ ਆ, ਬਹੁਤ ਜ਼ਿਆਦਾ। ਦੇਖੀ ਤੇ ਪਹਿਲਾਂ ਵੀ ਸੀਗੀ ਮੈਂ, ਬਟ ਜਦ ਮੈਂ ਫੇਰ ਉਹ ਵੀਡੀਓ ਅੱਜ ਫੇਰ ਸਾਹਮਣੇ ਆ ਗਈ ਹੈ ਨਾ, ਤੇ ਅੱਜ ਮੈਂ ਫੇਰ ਦੇਖੀ, ਮੇਰਾ ਮਨ ਬਹੁਤ ਦੁਖੀ ਹੋਇਆ ਹਨਾ। ਤੇ ਦਰਿੰਦੀ ਨੂੰਹ ਨੇ ਇੰਨੀ ਸੱਸ ਕੁੱਟੀ ਆਪਣੀ ਵਿਚਾਰੀ, ਇੰਨੀ ਬਜ਼ੁਰਗ, ਇੰਨੀ ਬਜ਼ੁਰਗ, ਪਤਾ ਨਹੀਂ ਲੋਕ ਐਵੇਂ ਦਾ ਪਾਪ ਕਿਵੇਂ ਕਰ ਲੈਂਦੇ ਆ। ਹਾਂ, ਤੁਹਾਡੀ ਨਹੀਂ ਬਣਦੀ ਹੈ ਨਾ, ਉਹ ਅਲੱਗ ਗੱਲ ਆ, ਤੁਸੀਂ ਬੋਲ ਕੇ ਜੋ ਬੋਲਣਾ ਮੂੰਹ ਨਾਲ ਬੋਲ ਲਓ, ਹੱਥ ਪੈਰ ਪਤਾ ਨਹੀਂ ਕਾਹਤੇ ਲੋਕ ਇੰਨੇ ਚਲਾਉਂਦੇ ਨੇ, ਕੁੱਟਾਂ ਮਾਰਾਂ ਪਤਾ ਨਹੀਂ ਕਾਹਦੇ ਕਰਦੇ ਨੇ, ਮੈਂ ਤਾਂ ਇਹ ਨਹੀਂ ਸਮਝ ਲੱਗਦੀ ਹੈਗੀ। ਵਿਚਾਰੀ ਇੰਨੀ ਕੁੱਟੀ ਐ, ਘੜੀਸ ਘੜੀਸ ਕੇ ਉਹਨੂੰ ਕੁੱਟਦੀ ਆ, ਇੰਨੀ ਬਜ਼ੁਰਗ ਉਹ, ਇੰਨੀ ਬਜ਼ੁਰਗ ਵਿਚਾਰੀ। ਤੇ ਨਹੀਂ ਹੁੰਦੀ ਸੇਵਾ, ਤੁਸੀਂ ਕੁੱਟੋ ਤਾਂ ਨਾ, ਮਾਰੋ ਤਾਂ ਨਾ, ਠੀਕ ਆ, ਤੁਸੀਂ ਨਾ ਬੁਲਾਓ। ਬੂਥਾ ਲੱਗਿਆ ਹੋਇਆ ਮੈਂ ਤਾਂ ਹੋਰ ਸੁਣਦੇ ਆ, ਮੂੰਹ ਨਾਲ ਬੋਲ ਲਓ ਜੋ ਬੋਲਣਾ। ਕਹਿੰਦੇ ਹੁਣ ਕਹਿੰਦੇ ਕਹਿੰਦੇ ਉਹ ਮੈਂਟਲੀ ਅਪਸੈਟ ਆ, ਕਹਿੰਦੇ ਆਪ ਵੀ ਥੋੜ੍ਹੀ ਜਿਹੀ ਡਿਪਰੈਸ਼ਨ 'ਚ ਆ। ਤੇ ਮੈਂ ਕਿਹਾ ਆਪਣੀ ਮਾਂ ਨੂੰ ਨਹੀਂ ਕੁੱਟਦੀ ਉਹ, ਫਿਰ ਆਪਣੇ ਭੈਣ ਭਾਈਆਂ ਨੂੰ ਨਹੀਂ ਕੁੱਟਦੀ, ਆਪਣੀ ਮਾਂ ਨੂੰ ਨਹੀਂ ਕੁੱਟਦੀ, ਉਹਨੂੰ ਹੀ ਕੁੱਟਣਾ ਵਿਚਾਰੀ ਨੂੰ, ਬਜ਼ੁਰਗ ਨੂੰ। ਤੇ ਘਰ ਵਾਲਾ ਕਹਿੰਦਾ ਹੁਣ ਮੈਂ ਸੀ ਸੀ ਟੀ ਵੀ ਕੈਮਰੇ ਲਵਾਉਂਗਾ। ਬੜਾ ਦੁੱਖ ਜਿਹਾ ਹੁੰਦਾ ਦੇਖ ਕੇ। ਮੈਂ ਇਹੋ ਜਿਹੀਆਂ ਵੀਡੀਓ ਦੇਖ ਲੈਂਦੀ ਨਾ, ਮੇਰਾ ਫਿਰ ਹੋਰ ਲੁੱਟ ਮਨ ਹੋ ਜਾਂਦਾ ਇਹੋ ਜਿਹੇ ਲੋਕਾਂ ਨੂੰ, ਇਹੋ ਜਿਹੀਆਂ ਦਰਿੰਦੀਆਂ ਨੂੰਹਾਂ ਨੂੰ, ਇਹੋ ਜਿਹੀਆਂ ਦਰਿੰਦੀਆਂ ਸੱਸਾਂ ਨੂੰ, ਇਹੋ ਜਿਹੇ ਦਰਿੰਦੇ ਪਤੀਆਂ ਨੂੰ, ਇਹੋ ਜਿਹੇ ਦਰਿੰਦੀਆਂ ਪਤਨੀਆਂ ਨੂੰ। ਬਹੁਤ ਲੋਕ ਦਰਿੰਦੇ ਤੋਂ ਦਰਿੰਦੇ ਬੈਠੇ ਨੇ ਹਨਾ। ਵੀ ਕੁੱਟਾਂ ਮਾਰਾਂ ਕਰਕੇ ਤੁਹਾਨੂੰ ਦੱਸ ਕੀ ਮਿਲ ਜੂਗਾ? ਮੂੰਹ ਲੱਗੇ ਹੋਏ ਆ, ਮੂੰਹਾਂ ਨਾਲ ਲੜ ਭਿੜ ਲਓ ਜੋ ਕਰਨਾ ਹਨਾ, ਮੂੰਹਾਂ ਨਾਲ ਕਰ ਲਓ, ਕਿਤੇ ਹੱਥ ਪੈਰ ਚਲਾ ਕੇ ਕਿਤੇ ਜ਼ਿਆਦਾ ਕੁਛ ਹੋ ਜਾਂਦਾ ਕੁੱਟਾਂ ਮਾਰਾਂ ਕਰਕੇ। ਇਹੋ ਜਿਹੇ ਲੋਕ ਮੈਨੂੰ ਬਿਸ ਦਿਖਾਈ ਦੇਣ ਲੱਗ ਜਾਂਦੇ ਨੇ ਜਿਹੜੇ ਮੈਂ ਨਾ ਕਿਸੇ 'ਤੇ ਮੈਂ ਸਭ ਕੁਝ ਬਰਦਾਸ਼ਤ ਕਰ ਸਕਦੀ ਹਾਂ, ਪਰ ਮੈਂ ਕਿਸੇ ਬੜੇ 'ਤੇ ਹੈ ਨਾ, ਜਾਂ ਛੋਟੇ 'ਤੇ ਵੀ ਮੰਨ ਕੇ ਲਾ ਲਓ ਵੀ ਬੜੇ ਦੇ ਹੈ ਨਾ, ਕੋਈ ਬੁਢੇਪੇ 'ਚ ਆ ਕੇ ਕੋਈ ਕੁੱਟਾਂ ਮਾਰਾਂ ਕਰੇ ਨਾ, ਮੈਨੂੰ ਉਹ ਬੰਦਾ ਬਿਸ ਦਿਖਾਈ ਦੇਣ ਲੱਗ ਜਾਂਦਾ ਏ। ਮੈਨੂੰ ਬਹੁਤ ਖਿਝ ਚੜ੍ਹਦੀ ਆ ਉਹ ਇਨਸਾਨ 'ਤੇ ਜਿਹੜਾ ਬਜ਼ੁਰਗਾਂ ਦੇ ਉੱਤੇ ਹੱਥ ਚੱਕਦਾ ਏ। ਵੀ ਤੁਹਾਡੇ ਮੂੰਹ ਲੱਗੇ ਹੋਏ ਆ, ਮੂੰਹਾਂ ਨਾਲ ਬੋਲ ਕੇ ਭੜਾਸ ਕੱਢ ਲਓ ਜਿਹੜੀ ਕੱਢਣੀ ਆ, ਹੱਥ ਚੱਕੇ ਤੇ ਕੀ ਹੋ ਜਾਊਗਾ ਗਾਹਾਂ। ਕਿੰਨੇ ਗੰਦੇ ਲੋਕ ਨੇ। ਵਿਚਾਰੀ ਉਹ ਬੈਠੀ ਨਾ ਰੋਟੀ ਮੰਗੀ ਜਾਂਦੀ ਸੀ, ਕਹਿੰਦੇ ਰੋਟੀ ਵੀ ਨਹੀਂ ਸੀ ਦਿੰਦੀ ਉਹਨੂੰ ਗੁਆਂਢੀਆਂ ਨੇ। ਇੱਕ ਇੰਨਾ ਵਧੀਆ ਉਹਨਾਂ ਦਾ ਗੁਆਂਢੀ, ਮੈਂ ਤਾਂ ਇਹੋ ਜਿਹੇ ਗੁਆਂਢੀ ਹੋਣੇ ਚਾਹੀਦੇ ਆ ਜਿਹੜੇ ਸੱਚ ਬੋਲਣ ਦਾ ਦਮ ਰੱਖਣ ਹੈ ਨਾ। ਵੀ ਜੇ ਕੋਈ ਅੱਧੇ ਲੋਕ ਨਹੀਂ ਡਰ ਜਾਂਦੇ ਆ ਵੀ ਅਸੀਂ ਕਾਹਨੂੰ ਹੈ ਨਾ ਜਿੱਦਾਂ ਪਾਉਣੀਆਂ ਨੇ ਗੁਆਂਢੀ ਆ ਸਾਡੇ ਜੇ ਉਹ, ਪਰ ਮੈਂ ਉਹੋ ਜਿਹੇ ਗੁਆਂਢੀ ਕਹਿੰਦੀ ਵੀ ਉਹੋ ਜਿਹੇ ਹੋਣੇ ਚਾਹੀਦਾ ਹਰ ਕੋਈ, ਵੀ ਸੱਚਾਈ ਰੱਖਣੀ ਚਾਹੀਦੀ। ਉਹਨਾਂ ਨੇ ਉਹਨਾਂ ਦੇ ਗੁਆਂਢੀ ਨੇ ਸਾਰਾ ਕੁਛ ਸੱਚ ਬੋਲਿਆ ਔਰ ਉਹਨਾਂ ਨੇ ਵੀਡੀਓ ਬਣਾ ਕੇ ਪਾਈ ਆ ਵੀ ਆਹ ਕੁਛ ਹੁੰਦਾ ਇਹਦੇ ਨਾਲ ਵਿਚਾਰੀ ਨਾਲ ਹੈ ਨਾ। ਅਤੇ ਐਡੀ ਦੈਂਕੜਾ ਜੀ, ਮੈਨੂੰ ਗੁੱਸਾ ਚੜੇ। ਹੁਣ ਰਾਟ ਪਾਉਂਦੀ ਆ ਖੜੀ ਵੀ, ਹੁਣ ਰਾਟ ਪਾ ਪਾ ਕੇ ਕੀ ਮਿਲਣਾ? ਜਦ ਸੋਚਦੀ ਜਦ ਕੁੱਟਦੀਆਂ ਵਿਚਾਰੀ ਨੂੰ ਪਾਪੀ ਲੋਕ। ਚਲੋ ਜੀ, ਅੱਜ ਦੇ ਵਲੌਗ ਦਾ ਆਪਾਂ ਹੁਣ ਇੱਥੇ ਹੀ ਕਰ ਦਿੰਦੇ ਹਾਂ ਐਂਡ। ਅੱਜ ਆਪਾਂ ਹੁਣ ਮੇਰੇ ਵਲੌਗ ਜਿਵੇਂ ਦਾ ਭਾਈ ਬਣਦਾ ਉਵੇਂ ਦਾ ਦੇਖੀ ਜਾਇਓ, ਤੇ ਰੈਸਪੀਆਂ ਵੀ ਆਪਾਂ ਸ਼ੇਅਰ ਕਰਨੀਆਂ ਕਰਿਆ ਕਰਾਂਗੇ। ਹੁਣ ਤਾਂ ਜਮੀ ਨਹੀਂ ਕੋਈ ਕੀਤੀ ਹੈਗੀ ਤੁਹਾਡੇ ਨਾਲ, ਕਿੰਨਾ ਟਾਈਮ ਹੋ ਗਿਆ ਹਨਾ। ਰੈਸਪੀ ਵਗੈਰਾ ਵੀ ਸ਼ੇਅਰ ਕਰਾਂਗੇ। ਚਲੋ ਜੀ, ਹੁਣ ਆਪਾਂ ਪ੍ਰਸ਼ਾਦੇ ਸਾਡੇ ਬਣ ਗਏ, ਹੁਣ ਬਸ ਖਾ ਪੀ ਕੇ ਪੈਂਦੇ ਹਾਂ, ਫਿਰ ਬੱਚਿਆਂ ਨੇ ਜਾਣਾ ਸਵੇਰੇ ਸਕੂਲ। ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਜੀ ਨਿਊ ਵਲੌਗ ਦੇ ਨਾਲ ਔਰ ਨਵੀਂ ਸ਼ੁਰੂਆਤ ਦੇ ਨਾਲ। ਜੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ, ਪਲੀਜ਼ ਵਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਔਰ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਪਲੀਜ਼ ਵੀਡੀਓ ਸਕਿਪ ਕਰਕੇ ਜਾਂ ਵੀਡੀਓ ਤੇ ਬਿਨਾਂ ਦੇਖੇ ਕਮੈਂਟ ਨਾ ਕਰਿਆ ਕਰੋ ਪਲੀਜ਼, ਪਤਾ ਲੱਗ ਜਾਂਦਾ ਸਾਰਾ ਕੁਛ। ਤੁਸੀਂ ਵੀਡੀਓ ਫੁੱਲ ਵਾਚ ਕਰਦੇ ਹੋ ਜਾਂ ਅੱਧੀ ਵਾਚ ਕਰਦੇ ਹੋ ਜਾਂ ਸਕਿਪ ਕਰਕੇ ਕਰਦੇ ਹੋ, ਤੁਹਾਡਾ ਸਾਰਾ ਪਤਾ ਲੱਗ ਜਾਂਦਾ ਕਮੈਂਟਾਂ ਦੇ ਹਿਸਾਬ ਨਾਲ। ਤੇ ਪਲੀਜ਼ ਜੇ ਦੇਖਣੀ ਹੁੰਦੀ ਫੁੱਲ ਵਾਚ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਜੀ। ਔਰ ਮਿਲਾਂਗੇ ਕੱਲ੍ਹ ਨੂੰ ਤੁਹਾਨੂੰ ਨਿਊ ਵਲੌਗ ਦੇ ਨਾਲ, ਨਵੀਂ ਸ਼ੁਰੂਆਤ ਨਾਲ। ਓਕੇ ਜੀ, bye, good night, take care, sweet dreams, bye bye.